ਕੀ ਤੁਸੀਂ ਓਵਰਵੇਟ ਹੋ, ਮੋਟਾਪੇ ਦੇ ਸ਼ਿਕਾਰ ਹੋ ਤੇ ਇਸ ਮੋਟਾਪੇ ਦੇ ਕਰਕੇ ਤੁਹਾਨੂੰ ਬਹੁਤ ਸਾਰੇ ਹੈਲਥ ਇਸ਼ੂਜ਼ ਆ ਚੁੱਕੇ ਨੇ? ਇਹ ਹੈਲਥ ਇਸ਼ੂਜ਼ ਜੇ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗੇ ਨੇ ਤੇ ਇਹ ਕਿਉਂ ਨੇ? ਤੁਹਾਡੀਆਂ ਕੁਝ ਗਲਤ ਆਦਤਾਂ ਦੇ ਕਰਕੇ। ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਗਲਤ ਨੇ, ਜਿਹਦੇ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਮੋਟਾਪਾ ਦੂਰ ਹੋ ਜਾਵੇ, ਇਹ ਹੈਲਥ ਇਸ਼ੂਜ਼ ਤੋਂ ਤੁਹਾਡਾ ਛੁਟਕਾਰਾ ਹੋ ਜਾਵੇ, ਤੇ ਤੁਹਾਨੂੰ ਤੁਹਾਡੀਆਂ ਆਦਤਾਂ ਦੇ ਉੱਤੇ ਕੰਮ ਕਰਨਾ ਪਵੇਗਾ। ਜਿਹੜੀਆਂ ਤੁਹਾਡੀਆਂ ਖਾਣ ਪੀਣ ਦੀਆਂ ਆਦਤਾਂ ਗਲਤ ਹੋਈਆਂ ਹੋਈਆਂ ਨੇ, ਉਹਨਾਂ ਆਦਤਾਂ ਨੂੰ ਸੁਧਾਰਨਾ ਪਵੇਗਾ। ਜਿੱਦਾਂ ਜਿੱਦਾਂ ਤੁਸੀਂ ਆਪਣੀਆਂ ਆਦਤਾਂ ਨੂੰ ਸੁਧਾਰੋਗੇ, ਆਪਣੇ ਲਾਈਫ ਸਟਾਈਲ ਨੂੰ ਸੁਧਾਰੋਗੇ, ਤੁਸੀਂ ਆਪਣੀ ਬਾਡੀ ਦੇ ਵਿੱਚ ਬਹੁਤ ਵੱਡੇ ਚੇਂਜਸ ਵੇਖੋਗੇ। ਮੈਂ ਆਪਣੀ ਬਾਡੀ ਦੇ ਵਿੱਚ ਬਹੁਤ ਵੱਡੇ ਚੇਂਜਸ ਵੇਖੇ ਨੇ। ਆਪਣੀ ਫੈਮਿਲੀ ਦੇ ਵਿੱਚ ਮੈਂ ਬਹੁਤ ਵੱਡੇ ਚੇਂਜਸ ਵੇਖੇ ਨੇ। ਅਠਾਈ ਕਿਲੋ ਵਜ਼ਨ ਮੈਂ ਆਪਣਾ ਘੱਟ ਕੀਤਾ ਹੈ, ਹੈਲਦੀ weight loss ਕੀਤਾ ਹੈ। ਬਾਰਾਂ ਕਿਲੋ ਹੈਲਦੀ weight loss ਮੇਰੀ ਵਾਈਫ ਨੇ ਕੀਤਾ ਹੈ ਤੇ ਪੰਦਰਾਂ ਕਿਲੋ ਹੈਲਦੀ weight loss ਮੇਰੀ ਮਦਰ ਨੇ ਕੀਤਾ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਨਾ ਫਿਟ ਹੋਣਾ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹ ਹੈਲਥ ਇਸ਼ੂਜ਼ ਜਿਹੜੇ ਹੈਗੇ ਨੇ, ਇਹ ਮੋਟਾਪੇ ਦੇ ਕਰਕੇ ਆਉਂਦੇ ਨੇ। ਜੇ ਤੁਸੀਂ ਆਪਣਾ ਮੋਟਾਪਾ ਖਤਮ ਕਰ ਦਿਓਗੇ, ਓਵਰਵੇਟ ਵਾਲੀ ਜ਼ਿੰਦਗੀ ਤੋਂ ਇੱਕ ਫਿਟ ਪਰਸਨ ਵਾਲੀ ਜ਼ਿੰਦਗੀ ਦੇ ਵਿੱਚ ਆ ਜਾਵੋਗੇ, ਤੇ ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਬੜਾ ਕਮਾਲ ਦਾ ਬਣਾ ਸਕਦੇ ਹੋ। ਸੋ ਜੇ ਤੁਸੀਂ ਫਿਟ ਹੋਣਾ ਚਾਹੁੰਦੇ ਹੋ, ਆਪਣੇ ਆਈਡੀਅਲ weight ਦੇ ਉੱਤੇ ਆਉਣਾ ਚਾਹੁੰਦੇ ਹੋ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।